ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲੈ ਫਿਰ ਸੱਜਣੋ, ਫੇਰ ਪਹੁੰਚ ਗਏ ਮੈਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਤੇ ਤੁਹਾਨੂੰ ਫੇਰ ਆਪਾਂ ਪੂਰੇ ਵਧੀਆ ਟਰੈਕਟਰ ਦਿਖਾਉਣੇ ਆ, ਠੀਕ ਆ? ਤੇ ਕਰਦੇ ਆ ਬਾਈਆਂ ਨਾਲ ਗੱਲਬਾਤ, ਆ ਜਾਓ। ਬਾਈ ਜੀ, ਕਿੰਨੇ ਮਾਡਲ ਹੈ ਜੌਂਡੀਅਰ?
ਇਹ 2011 ਮਾਡਲ ਹੈ ਜੀ।
ਠੀਕ ਹੈ, 5310 11 ਮਾਡਲ ਆ ਗਿਆ, ਰੇਡੀਅਲ ਟਾਇਰ ਆ ਗਿਆ ਨਾ ਬਾਈ ਜੀ?
ਹਾਂ ਜੀ, ਮੂਹਰਲੇ ਟਾਇਰ।
ਠੀਕ ਹੈ, ਕਲਰ ਪੇਂਟ ਦਾ ਕਿਵੇਂ ਸਾਰਾ?
ਸਾਰਾ ਓਰੀਜਨਲ ਹੈ ਜੀ।
ਸਾਰਾ ਬਾਈ ਕਹਿੰਦੇ ਕਲਰ ਪੇਂਟ ਦਾ ਓਰੀਜਨਲ ਆ। ਰਿਮ ਰੂਮ ਚੈੱਕ ਕਰ ਲਓ, ਮਗਰਾੜ ਚੈੱਕ ਕਰ ਲਓ। ਪੰਜਾਬ ਨੰਬਰ ਆ ਜੀ?
ਪੰਜਾਬ ਨੰਬਰ ਜੀ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਚਲਾਈ ਚਲੂਈ ਚ ਕਿਵੇਂ ਜੀ?
ਜਮਾ ਓਕੇ ਜੀ।
ਠੀਕ ਹੈ ਜੀ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਆਪਾਂ ਇਹ ਟਰੈਕਟਰ ਦੀ?
ਇਹਦੀ 4,98,000 ਰੁਪਏ ਜੀ।
ਕਿੰਨੇ ਦਾ ਦੇ ਦੋਗੇ?
ਇਹ ਆਪਾਂ ਦੇ ਦਾਂਗੇ ਮੌਕੇ ਤੇ 4,85,000 ਦਾ ਜੀ।
4 ਲੱਖ ਬਾਈ ਕਹਿੰਦੇ 85,000 ਦਾ ਟਰੈਕਟਰ ਦੇ ਦਾਂਗੇ। ਠੀਕ ਹੈ ਜੀ, ਆ ਜਾਓ ਫਿਰ। ਹਾਂਜੀ ਬਾਈ ਜੀ, ਇਹ ਮੈਸੀ ਕਿੰਨੇ ਮਾਡਲ ਆ?
ਇਹ 2018 ਮਾਡਲ ਹੈ ਜੀ।
18 ਮਾਡਲ ਆ ਗਿਆ।
ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਆ ਗਿਆ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ JBL ਦਾ। ਠੀਕ ਹੈ, ਟਾਇਰ ਬਾਈ ਨਾਲ ਦੀ ਹੈ ਨਾ?
ਨਾਲ ਦੇ ਨਾਲ ਦੇ ਨਾਲ ਦੇ।
ਨਾਲ ਦੇ ਟਾਇਰ ਆ ਗਏ, ਰਿਮ ਰੂਮ ਪੂਰੇ ਵਧੀਆ ਪਏ ਆ ਬਾਈ। ਠੀਕ ਆ, ਵੇਟ ਵਧੀਆ ਲੱਗੇ ਵੇ ਆ। ਬਾਕੀ ਪੈਰ ਪੂਰ ਦਾ ਨਾ ਚੈੱਕ ਕਰ ਲਓ, ਕਲਰ ਉਵੇਂ ਹੀ ਪਿਆ ਬਾਈ। ਠੀਕ ਆ, ਜਿਵੇਂ ਏਜੰਸੀ ਚ ਆਉਂਦਾ ਹੁੰਦਾ। ਤੇ ਬਾਈ ਪੰਜਾਬ ਨੰਬਰ ਆ ਇਹ?
ਪੰਜਾਬ ਨੰਬਰ ਜੀ, ਪੰਜਾਬ ਨੰਬਰ।
ਠੀਕ ਆ, ਪੰਜਾਬ ਨੰਬਰ ਆ, ਓਕੇ।
ਟਰੈਕਟਰ ਸਾਰੇ ਪੰਜਾਬ ਨੰਬਰ ਦੇ। ਹਾਂਜੀ
ਤੇ ਬਾਕੀ ਇਹ ਬੰਪਰ ਵਧੀਆ ਲੱਗਿਆ ਪਿਆ।
ਹਾਂਜੀ।
ਚਲਾਈ ਚਲੂਈ ਚ ਕਿਵੇਂ ਜੀ ਇਹ?
ਸਾਰਾ ਚਲਾਈ ਦਾ ਓਕੇ ਜੀ।
ਓਕੇ ਆ। ਤੇ ਕੀ ਡਿਮਾਂਡ ਹੈ ਇਹਦੀ?
ਇਹਦੀ ਹੈਗੀ 4,98,000 ਰੁਪਏ।
ਕਿੰਨੇ ਦੇ ਦੋਗੇ ਬਾਈ?
4,80,000 ਦਾ ਜੀ।
4 ਲੱਖ ਦੇ ਬਾਈ ਕਹਿੰਦੇ 80,000 ਦਾ ਇਹ ਟਰੈਕਟਰ ਦੇ ਦਾਂਗੇ। ਹੁਣ ਪ੍ਰੀਤ ਲਿਆਂਦਾ ਆਪਾਂ, ਠੀਕ ਆ, 6049 ਕਿੰਨੇ ਮਾਡਲ ਹੈ ਬਾਈ?
ਇਹ 21 ਮਾਡਲ ਹੈ ਜੀ ਵੀਰੇ।
ਇਹਦੇ ਵੀ ਰੇਡੀਅਲ ਟਾਇਰ ਆ ਨਾ ਬਾਈ ਨਾਲ?
ਹਾਂਜੀ ਹਾਂ, ਰੇਡੀਅਲ ਟਾਇਰ
ਠੀਕ ਆ, ਬਾਕੀ ਚੈੱਕ ਕਰ ਰਹੇ ਹੋ, ਕਲਰ ਪੇਂਟ ਦਾ ਇਹ ਵੀ ਸਾਰਾ ਓਰੀਜਨਲ ਆ। ਟਾਇਰ ਨਾਲ ਦੇ ਬਾਈ?
ਨਾਲ ਦੇ ਨਾਲ ਦੇ 90 ਪੈਸੇ ਟਾਇਰ, 500 ਕੁਛ ਘੰਟੇ ਓਰੀਜਨਲ ਚੱਲਿਆ ਬਾਈ।
500 ਘੰਟੇ ਹੀ ਚੱਲਿਆ ਪਿਆ ਬਾਈ, ਹਿਸਾਬ ਨਾਲ 2 ਸਪੀਡ ਆ ਗਿਆ ਨਾ ਬਾਈ ਟਰੈਕਟਰ।
ਹਾਂਜੀ।
ਕੀ ਇਹ ਡਿਮਾਂਡ ਇਹਦੀ ਹੁਣ?
ਇਹਦੀ ਹੈਗੀ ਵੀਰੇ 4,48,000 ਰੁਪਏ।
ਕਿੰਨੇ ਦੇ ਦੋਗੇ ਇਹ ਵੀ ਸਹੀ ਸਹੀ?
ਇਹ 4.25 ਲੱਖ ਦਾ ਜੀ।
ਬਾਈ ਕਹਿੰਦਾ 4.25 ਲੱਖ ਦਾ ਟਰੈਕਟਰ ਪ੍ਰੀਤ ਦੇ ਦਾਂਗੇ। ਠੀਕ ਹੈ ਜੀ, ਬਾਕੀ ਖੜਾਵੇ ਦਾ ਪੂਰਾ ਚੰਗਾ, ਕਲਰ ਪੇਂਟ ਦਾ ਸਾਰਾ ਓਰੀਜਨਲ ਆ।
ਹਾਂਜੀ।
ਸੋਨਾਲੀਕਾ ਲਿਆਂਦਾ 750, ਕਿੰਨੇ ਮਾਡਲ ਹੈ ਬਾਈ?
2009 ਮਾਡਲ ਹੈ ਜੀ।
9 ਮਾਡਲ ਆ ਗਿਆ। ਠੀਕ ਆ, ਇਹ ਵੀ ਓਰੀਜਨਲ ਆ ਬਾਈ ਸਾਰਾ?
ਓਰੀਜਨਲ ਹੈ, ਓਰੀਜਨਲ।
ਓਕੇ, ਟਾਇਰ ਪਏ ਆ ਇਹਦੇ 70 75 ਪੈਸੇ ਨਾ ਬਾਈ ਪੂਰੇ।
ਹਾਂਜੀ। ਹਾਂ ਜੀ ਹਾਂ।
ਤੇ ਰਿਮਾਂ ਰੁਮਾਂ ਚੈੱਕ ਕਰ ਲਓ, ਪੂਰੇ ਵਧੀਆ ਪਏ ਆ, ਮਗਰਾੜ ਚੈੱਕ ਕਰ ਲਓ। ਪੰਜਾਬ ਨੰਬਰ ਆ ਜੀ ਇਹ?
ਪੰਜਾਬ ਨੰਬਰ ਜੀ, ਪੰਜਾਬੀ 65।
ਠੀਕ ਆ, ਤੇ ਕੀ ਡਿਮਾਂਡ ਹੈ ਇਹਦੀ?
ਇਹ 2,95,000 ਰੁਪਏ ਜੀ।
2 ਲੱਖ ਤੇ 95 ਜੀ। ਕਿੰਨੇ ਦੇ ਦੋਗੇ?
ਇਹ 2,80,000 ਦਾ ਜੀ।
ਠੀਕ ਹੈ ਜੀ, ਤੇ 2 ਸਪੀਡ ਹੈ ਇਹ?
ਹਾਂ, 2 ਸਪੀਡ ਹੀ ਹੁੰਦਾ ਜੀ।
ਇਹ 2 ਸਪੀਡ ਆ ਗਿਆ ਟਰੈਕਟਰ। ਤੇ ਆਜੋ ਕਰਦੇ ਆਂ ਗੱਲਬਾਤ। ਹਾਂਜੀ, ਸਟੈਂਡਰਡ ਲਿਆਂਦਾ ਆਪਾਂ 460, ਕਿੰਨੇ ਮਾਡਲ ਆ ਬਾਈ ਇਹ?
ਇਹ 18 ਮਾਡਲ ਦੇ ਵੀਰੇ।
18 ਮਾਡਲ ਆ ਗਿਆ, ਘੋੜਾ ਬੰਪਰ ਆ ਗਿਆ, ਕਲਰ ਪੇਂਟ ਤੁਸੀਂ ਚੈੱਕ ਕਰਦੇ ਹੋ, ਪੂਰਾ ਵਧੀਆ ਯਾਰ ਪਿਆ।
ਹਾਂ ਜੀ ਹਾਂ।
ਇਹ ਨਾਲ ਦੇ ਟਾਇਰ ਬਾਈ?
ਨਾਲ ਦੇ ਟਾਇਰ, ਨਾਲ ਦੇ ਟਾਇਰ।
ਠੀਕ ਹੈ, ਕੰਡੇ ਜੇ ਪੂਰੇ ਖੜੇ ਆ ਹਜੇ। ਬਾਕੀ ਰਿਮ ਰੁਮ ਦਾ ਚੈੱਕ ਕਰ ਸਕਦੇ ਹੋ, ਪੂਰੇ ਵਧੀਆ ਪਿਆ ਪੂਰਾ ਯਾਰ। ਚੱਲ ਚਲਾਵੇ ਦਾ ਕਿਵੇਂ ਬਾਈ?
ਓਕੇ ਵੀਰੇ ਜਮਾ।
ਪੂਰਾ ਓਕੇ ਆ।
ਹਾਂਜੀ ਹਾਂ।
ਤੇ ਬਾਕੀ ਤੁਸੀਂ ਸੋ ਸਾਹ ਚੈੱਕ ਕਰੋ ਯਾਰ, ਪੂਰੀ ਵਧੀਆ ਪਿਆ ਰੰਗ। ਪੰਜਾਬ ਨੰਬਰ ਆ ਨਾ ਬਾਈ?
ਹਾਂਜੀ, ਇਹ ਪੰਜਾਬ ਨੰਬਰ।
ਠੀਕ ਹੈ ਜੀ, ਤੇ ਕੀ ਡਿਮਾਂਡ ਕਰਦੇ ਆਂ ਦੀ ਆਪਾਂ?
ਇਹਦੀ 4,28,000 ਰੁਪਏ ਜੀ।
4 ਲੱਖ ਦੇ 28,000 ਬਾਈ, ਕਿੰਨੇ ਦੇ ਦੋਗੇ?
ਹਾਂਜੀ ਹਾਂਜੀ। 4,10,000 ਦਾ ਦੇ ਦਾਂਗੇ।
ਠੀਕ ਹੈ, 4 ਲੱਖ ਦੇ ਬਾਈ ਕਹਿੰਦੇ 10,000 ਦਾ ਟਰੈਕਟਰ ਦੇ ਦਾਂਗੇ।
ਹਾਂਜੀ, 3630 ਲਿਆਂਦਾ ਹਾਲੈਂਡ। ਪਹਿਲਾਂ ਤਾਂ ਮਿਊਜ਼ਿਕ ਸਿਸਟਮ ਚੈੱਕ ਕਰ ਲਓ, ਪੂਰਾ ਵਧੀਆ ਇਹਦੇ ਵੀ ਲੱਗਿਆ ਹੋਇਆ। ਕਿੰਨੇ ਮਾਡਲ ਆ ਬਾਈ ਇਹ?
ਇਹ 2014 ਮਾਡਲ ਹੈ ਜੀ।
ਠੀਕ ਆ।
ਹਾਂ।
ਤੇ ਘੋੜਾ ਬੰਪਰ ਲੱਗਿਆ ਪਿਆ ਪੂਰਾ ਵਧੀਆ। ਟਾਇਰ ਬਾਈ ਨਾਲ ਦੇ ਆ?
ਟਾਇਰ ਨਹੀਂ ਵੀ, ਟਾਇਰ ਨਹੀਂ ਵੀਰੇ ਨਾਲ ਦੇ, ਟਾਇਰ ਦੁਬਾਰੇ ਦੇ ਆ।
ਠੀਕ ਆ। ਠੀਕ ਆ, ਮੈਸੀ ਵਾਲੀ ਰੇਸ ਲੱਗੀ ਵੀ ਆ। ਬਾਕੀ ਚੈੱਕ ਕਰਨਾ, ਕਲਰ ਪੇਂਟ ਦਾ ਸਾਰਾ ਓਰੀਜਨਲ, ਖੜਾਬ ਇਹਦਾ ਪੂਰਾ ਚੰਗਾ।
3 ਸਪੀਡ ਹੈ।
3 ਸਪੀਡ ਆ ਗਿਆ ਟਰੈਕਟਰ ਪਲੱਸ ਵਾਲਾ।
ਪਲੱਸ ਵਾਲਾ।
ਬਾਕੀ ਚੈੱਕ ਕਰ ਲਓ ਤੁਸੀਂ, ਪੂਰਾ ਯਾਰ ਵਧੀਆ ਪਿਆ। ਕੀ ਡਿਮਾਂਡ ਹੈ ਇਹਦੀ ਬਾਈ?
ਇਹ 4,88,000 ਰੁਪਏ ਜੀ।
4 ਲੱਖ ਦੇ 88,000, ਕਿੰਨੇ ਦੇ ਦੋਗੇ?
4,70,000 ਦਾ ਦੇ ਦਾਂਗੇ ਬਾਈ।
4 ਲੱਖ ਦੇ 70,000 ਦਾ ਬਾਈ ਕਹਿੰਦੇ ਟਰੈਕਟਰ ਦੇ ਦਾਂਗੇ। ਸੋਨਾਲੀਕਾ ਲਿਆਂਦਾ 60 ਆ ਬਾਈ।
20 ਮਾਡਲ ਹੈ ਜੀ।
20 ਮਾਡਲ ਆ।
ਹਾਂ, 3 ਸਪੀਡ ਹੈ।
3 ਸਪੀਡ ਆ ਗਿਆ।
1200 ਕੁਛ ਘੰਟੇ ਦਾ ਨਾਲ ਚੱਲਿਆ ਹੋਇਆ।
ਠੀਕ ਆ, 1200 ਬਾਈ ਕਹਿੰਦੇ ਘੰਟਾ ਕੁ ਚੱਲਿਆ ਪਿਆ ਟਰੈਕਟਰ।
ਹਾਂ, ਜਮਾ ਓਰੀਜਨਲ ਟਰੈਕਟਰ ਹੈ।
ਸਾਰਾ ਓਰੀਜਨਲ ਟਰੈਕਟਰ, ਟਾਇਰ ਵੀ ਨਾਲ ਦੇ ਆ।
ਸਾਰੇ ਨਾਲ ਦੀ ਨਾਲ ਦੇ 90 ਪੈਸੇ ਟਾਇਰ ਨਾਲ ਦੇ।
ਬਾਕੀ ਨਿੱਪਲਾਂ ਰੰਗ ਚੈੱਕ ਕਰ ਲਓ, ਜਿਵੇਂ ਏਜੰਸੀ ਚੋਂ ਉਵੇਂ ਪਿਆ। ਠੀਕ ਆ, ਬਾਕੀ ਵੇਟ ਬੂਟ ਇਹਦੀ ਵੀ ਵਧੀਆ ਲੱਗਿਆ ਹੋਇਆ ਯਾਰ। ਡਬਲ ਡਿਸਟ੍ਰੀਬਿਊਟਰ ਆ ਗਿਆ, ਹੁੱਡ ਪੂਰਾ ਵਧੀਆ ਲੱਗਿਆ ਹੋਇਆ। ਕੀ ਮੁੱਲ ਕਰਦੇ ਬਾਈ ਇਹਦੀ?
ਇਹਦੇ 6,18,000 ਰੁਪਏ ਜੀ।
6 ਲੱਖ ਤੇ 18,000, ਕਿੰਨੇ ਦੇ ਦੋਗੇ?
6 ਲੱਖ ਦਾ ਦੇ ਦਾਂਗੇ ਪੂਰੇ ਦਾ।
ਸਹੀ 6 ਲੱਖ ਦਾ ਬਾਈ?
ਹਾਂ ਜੀ।
ਠੀਕ ਹੈ ਜੀ। ਤੇ ਲਿਆਂਦਾ ਆਪਾਂ ਮਹਿੰਦਰਾ ਅਰਜਨ 605, ਕਿੰਨੇ ਮਾਡਲ ਹੈ ਬਾਈ?
ਇਹ 15 ਮਾਡਲ ਹੈ ਜੀ।
ਹਾਂਜੀ, ਟਾਇਰ ਬਾਈ ਨਾਲ ਦੇ ਆ?
ਟਾਇਰ ਨਹੀਂ, ਟਾਇਰ ਦੁਬਾਰੇ ਦੇ ਜੀ, ਨਵੇਂ ਟਾਇਰ ਹੈ।
ਦੀਵਾਰ ਦੇ ਟਾਇਰ ਆ। ਠੀਕ ਆ, ਬਾਈਆਂ ਨੇ ਆਪ ਚੜਾ ਕੇ। ਤੇ ਬਾਕੀ ਰੰਗ ਦਾ ਸਾਰਾ ਓਰੀਜਨਲ ਵਾਲਾ, ਚੱਲ ਚਲਾਵੇ ਦਾ ਓਕੇ ਆ।
ਓਰੀਜਨਲ ਜੀ। ਹਾਂਜੀ ਹਾਂ, ਪੰਜਾਬ ਨੰਬਰ ਟਰੈਕਟਰ ਸਾਰੇ ਪੰਜਾਬ ਨੰਬਰ ਹੈ ਜੀ ਜਿੰਨੇ ਵੀ ਹੁੰਦੇ।
ਪੰਜਾਬ ਨੰਬਰ ਆ ਬਾਈ? ਓਕੇ, ਕੀ ਡਿਮਾਂਡ ਹੈ ਇਹਦੀ ਹੁਣ ਆਪਾਂ?
ਇਹਦੀ 4,98,000 ਰੁਪਏ ਜੀ।
4 ਲੱਖ ਦੇ 98,000, ਕਿੰਨੇ ਦੇ ਦੋਗੇ?
ਇਹਦੇ ਨਾਲ 4,75,000 ਦਾ ਜੀ।
4 ਲੱਖ ਦੇ 75,000 ਦਾ ਬਾਈ ਕਹਿੰਦੇ ਟਰੈਕਟਰ ਦੇ ਦਾਂਗੇ। ਬਾਈ ਜੀ, ਜੇ ਕਿਸੇ ਵੀ ਵੀਰ ਨੇ ਲੋਨ ਕਰਾਉਣਾ ਹੋਵੇ?
ਲੋਨ ਹੋ ਜਾਊਗਾ ਜੀ।
ਸਾਰਿਆਂ ਤੇ ਹੋ ਜੂ ਨਾ?
ਹਾਂ, ਬਸ 13 ਮਾਡਲ ਤੋਂ ਉੱਤੇ ਟਰੈਕਟਰ ਜਿਹੜੇ ਨੇ। ਹਾਂ,
ਓਕੇ, ਠੀਕ ਹੈ ਜੀ। ਤੇ ਜੇ ਕਿਸੇ ਵੀਰ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ?
ਉਹ ਵੀ ਕੱਟਿਆ ਜੀ, ਪੰਜਾਬ ਨੰਬਰ ਹੋਊਗਾ।
ਉਹ ਵੀ ਕਟਾ ਦੋਗੇ?
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਇੱਕ ਵਾਰ ਆਪਣਾ ਨੰਬਰ ਬੋਲ ਦਿਓ।
98558 ਜੀ 32366।
ਹਾਂ, ਠੀਕ ਹੈ ਜੀ। ਤੇ ਬਾਈਆਂ ਨਾਲ ਕਰ ਸਕਦਾ ਸੰਪਰਕ। ਇੱਕ ਵਾਰ ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਆਪਣੀ ਹੰਡਿਆਇਆ ਸਟੈਂਡਰਡ ਚੌਂਕ 'ਚ ਬਾਬਾ ਟਰੈਕਟਰ ਸੇਲ ਦੇ ਨਾਮ ਤੇ ਆਪਣਾ ਸ਼ੋਰੂਮ ਹੈ।
ਠੀਕ ਹੈ ਜੀ, ਸ਼ੋਰੂਮ ਆ ਬਾਈਆਂ ਦਾ।
ਹਾਂਜੀ ਹਾਂਜੀ।
ਠੀਕ ਹੈ, ਤੇ ਬਾਈਆਂ ਨਾਲ ਕਰ ਸਕਦਾ ਸੰਪਰਕ। ਪੂਰੇ ਵਧੀਆ ਟਰੈਕਟਰ ਖੜੇ ਆ ਯਾਰ। ਜੇ ਕਿਸੇ ਵੀ ਵੀਰ ਨੇ ਨਵਾਂ ਲੈਣਾ ਯਾਰ ਸੋਨਾਲੀਕਾ, ਤਾਂ ਪਹਿਲਾਂ ਇੱਕ ਵਾਰ ਆਪਣੀ ਆਹ ਵੀਡੀਓ ਦੇਖ ਲਓ, ਜਮਾਂ ਨਵਿਆਂ ਵਾਂਗੂ ਖੜਾ ਯਾਰ। ਸੋਨਾਲੀਕਾ 60 ਦਾ 3 ਸਪੀਡ ਆ ਗਿਆ। ਸਾਰੀਆਂ ਚੀਜ਼ਾਂ ਇਹ 'ਚ ਤੁਹਾਨੂੰ ਮਿਲ ਜਾਣਗੀਆਂ। ਬਾਕੀ ਤੁਹਾਨੂੰ ਸਾਰੇ ਟਰੈਕਟਰ ਚੈੱਕ ਕਰਾਤੇ, ਪੂਰੇ ਵਧੀਆ ਰੇਟਾਂ ਵਾਲੇ ਰਹਿਣ ਵਾਲੇ ਆ। ਤੇ ਕਰ ਦਿਓ ਵੱਧ ਤੋਂ ਵੱਧ ਵੀਡੀਓ ਸ਼ੇਅਰ ਤੇ ਧੰਨਵਾਦ।